ਇਸ ਸਮੇਂ Mangal seventh Son YouTube channel ਦੀ ਟੀਮ ਪਹੁੰਚੀ ਹੈ ਬਸਰਾ ਜਿਮ। ਇਹ ਬਸਰਾ ਜਿਮ ਫਗਵਾੜਾ ਦੇ ਬੰਗਾ ਰੋਡ ਤੇ ਸਥਿਤ ਹੈ, ਜਿੱਥੇ ਕਿ ਬਹੁਤ ਸਾਰੇ ਬੱਚੇ ਆਣ ਕੇ ਵਰਕਆਊਟ ਕਰਦੇ ਨੇ। ਆਓ ਦੇਖਦੇ ਹਾਂ ਇਸ ਦੀਆਂ ਪ੍ਰਾਪਤੀਆਂ ਔਰ ਵਰਕਆਊਟ ਕਰ ਰਹੇ। ਇਸ ਜਿਮ ਦੇ ਵਿੱਚ ਕਾਫੀ ਬੱਚੇ ਐਕਸਰਸਾਈਜ਼ ਕਰਨ ਲਈ ਆਉਂਦੇ ਨੇ ਔਰ ਕਾਫੀ ਟਰੋਫੀਆਂ ਜਿੱਤੀਆਂ ਹੋਈਆਂ ਨੇ, ਇਨਾਮ ਜਿੱਤੇ ਨੇ, ਤਗਮੇ ਜਿੱਤੇ ਹੋਏ ਨੇ। ਔਰ ਇਹ ਬਸਰਾ ਜਿਮ ਜਿੰਨਾ ਥਾਂ ਕਿਸੇ ਵੀ ਫਗਵਾੜੇ ਵਿੱਚ ਹੋਰ ਜਿਮ ਵਿੱਚ ਨਹੀਂ। ਔਰ ਲਗਭਗ ਸੱਤ ਸੌ ਦੇ ਕਰੀਬ ਇੱਥੇ ਆਣ ਕੇ ਐਕਸਰਸਾਈਜ਼ ਕਰਦੇ ਨੇ, ਵਰਕਆਊਟ ਕਰਦੇ ਨੇ ਔਰ ਆਪਣੀ ਸਿਹਤ ਨੂੰ ਵਧੀਆ ਬਣਾਉਂਦੇ ਨੇ ਤੇ ਨਸ਼ਿਆਂ ਤੋਂ ਬਚੇ ਰਹਿਣ ਵਾਸਤੇ ਪੂਰੀ ਦੇਣ ਹੈ ਫਗਵਾੜੇ ਦੇ ਵਿੱਚ ਬਸਰਾ ਜਿਮ ਦੀ। ਔਰ ਬਹੁਤ ਹੀ ਅੱਛਾ ਇਹਨਾਂ ਦਾ ਵਿਊ ਹੈ।
Foreign the deals, ਮੋਟੇ dinars, I get dirty money, superpowers, ਮੁੰਡਾ ਹੈ rare, ਕਰਦਾ ਨਹੀਂ care. I'm a motherfucking millionaire.
ਇਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਸਰਦਾਰ ਬਲਜੀਤ ਸਿੰਘ ਜੀ, ਪਾਵਰ ਲਿਫਟਰ, ਜਿਨ੍ਹਾਂ ਨੇ ਬਹੁਤ ਸਾਰੇ ਮੁਕਾਬਲੇ ਲੜੇ ਵੀ, ਜਿੱਤੇ ਵੀ ਔਰ ਗੋਲਡ ਮੈਡਲ ਵੀ ਜਿੱਤੇ। ਸਰਦਾਰ ਬਲਜੀਤ ਸਿੰਘ ਜੀ, ਤੁਸੀਂ ਦੱਸੋ ਕਿ ਤੁਹਾਨੂੰ ਇਹ ਸ਼ੌਂਕ ਕਿੱਥੋਂ ਪਿਆ ਜੀ?
ਹਾਂਜੀ ਸਰ, ਮੈਂ ਬਲਜੀਤ ਸਿੰਘ, ਹੈੱਡ ਕੋਚ ਬਸਰਾ ਜਿਮ ਫਗਵਾੜਾ ਤੋਂ, ਅਤੇ ਮੈਂ ਕਾਫੀ ਟਾਈਮ ਤੋਂ ਆਪਣੀ ਗੇਮ ਦੇ ਨਾਲ ਜੁੜਿਆ ਹੋਇਆ, ਕਿਉਂਕਿ ਸਟਾਰਟਿੰਗ ਇਸ ਵੇਲੇ ਮੇਰੀ ਉਮਰ ਪੰਜਾਹ ਪਲੱਸ ਹੈ ਅਤੇ ਜਿਹਦੇ ਵਿੱਚ ਤੀਹ ਸਾਲ ਮੈਂ ਆਪਣੇ ਸਿਰਫ ਵਰਕਆਊਟ ਨੂੰ ਦਿੱਤੇ ਆ, ਐਕਸਰਸਾਈਜ਼ ਲਾਈ ਆ। ਮੀਨਜ਼ ਜਦੋਂ ਤੋਂ ਹੋਸ਼ ਸੰਭਾਲੀ ਆ, ਜਿਹਨੂੰ ਆਪਾਂ ਕਹਿੰਦੇ ਹਾਂ ਟੀਨ ਏਜ ਤੋਂ ਲੈ ਕੇ ਸੋਲਾਂ ਸਤਾਰਾਂ ਸਾਲ ਤੋਂ, ਉਦੋਂ ਤੋਂ ਹੀ ਮੈਂ ਵਰਕਆਊਟ ਐਕਸਰਸਾਈਜ਼ ਇੱਕ ਆਪਣੇ ਮੀਨਜ਼ ਆਪਣੀ ਰੂਟੀਨ ਦਾ ਇੱਕ ਅਹਿਮ ਹਿੱਸਾ ਬਣਾਇਆ।
ਇਹ ਜਿਹੜਾ ਤੁਹਾਡਾ ਸ਼ੌਂਕ ਹੈ, ਇਹਦੇ ਵਿੱਚ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਸਰ, ਇਸ ਤਰ੍ਹਾਂ ਕਿ ਕਿਉਂਕਿ ਤੁਹਾਨੂੰ ਮੈਂ ਜਿੱਦਾਂ ਦੱਸਿਆ ਕਿ ਇੱਕ ਆਪਣੀ ਜ਼ਿੰਦਗੀ ਦੇ ਦੋ ਪੜਾਅ ਮੈਂ ਕੱਢ ਚੁੱਕਿਆ। ਇਹ ਹੁਣ ਜਿਹੜਾ ਇਹ ਪੰਜਾਹ ਸਾਲ ਤੋਂ ਉੱਪਰ ਵਾਲਾ ਪੜਾਅ ਹੁੰਦਾ, ਇਹਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਜਦੋਂ ਕੋਈ ਵੀ ਆਦਮੀ ਸਟਰਗਲ ਕਰਦਾ, ਇੱਕ ਬਚਪਨ ਦੇ ਵਿੱਚ ਸਟੱਡੀ ਤੋਂ ਲੈ ਕੇ ਫਿਰ ਆਪਣੀ ਐਜੂਕੇਸ਼ਨ ਪੂਰੀ ਕਰਦਾ, ਫਿਰ ਇੱਕ ਮੈਰਿਜ ਲਾਈਫ ਦਾ ਵਿੱਚ ਇੱਕ ਆਉਂਦਾ, ਫਿਰ ਉਸ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਧਿਆਨ ਦੇਣਾ, ਇਹਨਾਂ ਚੀਜ਼ਾਂ ਦੇ ਨਾਲ ਨਾਲ ਮੈਂ ਆਪਣੀ ਮਿਹਨਤ, ਆਪਣਾ ਵਰਕਆਊਟ ਹਮੇਸ਼ਾ ਇੱਕ ਰੂਟੀਨ ਦੇ ਵਿੱਚ ਰੱਖਿਆ। ਉਹ ਵਰਕਆਊਟ ਕਰਨ ਦੇ ਲਈ ਜਿਹੜਾ ਵੀ ਅਸੀਂ ਇੱਕ ਮੀਨਜ਼ ਰੂਟੀਨ ਵਰਕ ਸੀਗਾ ਸਾਡਾ, ਮੇਰਾ ਮਾਰਨਿੰਗ ਟਾਈਮ ਦਾ, ਮੈਂ ਕੋਈ ਵੀ ਕੰਮ ਬਹੁਤ ਲਾਈਫ ਦੇ ਵਿੱਚ ਮਤਲਬ ਕਿ ਆਪਣੇ ਕੰਮ ਕਰਦਾ ਰਿਹਾ।
ਜਿਹੜਾ ਵਰਕਆਊਟ ਲਈ ਟਾਈਮ ਕੱਢਦੇ ਹੋ, ਇੱਕ ਮੈਰਿਡ ਵਿਅਕਤੀ ਦੇ ਲਈ ਬਹੁਤ ਮੁਸ਼ਕਲ ਹੋ ਜਾਂਦਾ ਹੈ ਪਰਿਵਾਰ ਨੂੰ ਵੀ ਟਾਈਮ ਦੇਣਾ, ਵਰਕਆਊਟ ਵੀ ਕਰਨਾ, ਖੁਰਾਕ ਵੀ ਦੇਖਣੀ, ਆਪਣਾ ਰੁਜ਼ਗਾਰ ਵੀ ਦੇਖਣਾ। ਇਹ ਸਾਰੇ ਕੁਝ ਨੂੰ ਤੁਸੀਂ ਕਿਸ ਤਰ੍ਹਾਂ ਬੈਲੈਂਸ ਕਰਦੇ ਹੋ?
ਸਰ, ਇਸ ਤਰ੍ਹਾਂ ਕਿ ਕੋਈ ਵੀ ਬੰਦਾ ਜੇ ਤੁਹਾਨੂੰ ਜਿਸ ਬੰਦੇ ਨੂੰ ਸ਼ੌਂਕ ਹੋਏਗਾ, ਉਹ ਆਪਣੇ ਸ਼ੌਂਕ ਨੂੰ ਪੂਰਾ ਕਰਨ ਲਈ ਹਰ ਤਰੀਕੇ ਦੇ ਨਾਲ ਮੀਨਜ਼ ਟਾਈਮ ਕੱਢਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਲਾਈਫ ਦੇ ਵਿੱਚ ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਬਿਜ਼ੀ ਹੁੰਦਾ, ਉਹਨੂੰ ਬਹੁਤ ਤਰ੍ਹਾਂ ਦੇ ਕੰਮ ਹੁੰਦੇ ਆ ਲਾਈਫ ਦੇ ਵਿੱਚ। ਮੀਨ ਜੇ ਮੇਰਾ ਮੈਂ ਦੇਖਾਂ ਕਿ ਮੈਂ ਸ਼ੌਂਕ ਨੂੰ ਇੱਕ ਆਪਣਾ ਇੱਕ ਨਾ ਪੈਸ਼ਨ ਬਣਾਇਆ ਹੋਇਆ। ਜਿਹਦਾ ਤੁਹਾਨੂੰ ਦੱਸਿਆ ਕਿ ਮੈਂ ਬਹੁਤ ਤਰ੍ਹਾਂ ਦੇ ਵਰਕ ਕੰਮ ਕਰਦਾ ਰਿਹਾ, ਦੁਕਾਨਦਾਰੀ ਵੀ ਕੀਤੀ ਆ, ਸਕੂਟਰ ਮੋਟਰਸਾਈਕਲ ਸੇਲ ਪਰਚੇਜ ਦਾ ਕੰਮ ਵੀ ਕੀਤਾ, ਜਿਹਦੇ 'ਚ ਸਾਨੂੰ ਸਫ਼ਰ ਕਰਨਾ ਪੈਂਦਾ ਸੀ ਬਹੁਤ ਦੂਰ ਦੁਰਾਡੇ ਦਾ, ਜਿੱਥੋਂ ਮੀਨਜ਼ ਕਿਤੋਂ ਵੀ ਸਕੂਟਰ ਮੋਟਰਸਾਈਕਲ ਲੈ ਕੇ ਆਉਣਾ, ਉਹਨੂੰ ਵੇਚਣਾ, ਸੇਲ ਕਰਨਾ, ਉਹਦੀ ਰਿਪੇਅਰ ਕਰਵਾਉਣੀ। ਫਿਰ ਮੈਂ ਕਰਿਆਨੇ ਦਾ ਕੰਮ ਕੀਤਾ, ਲੇਕਿਨ ਜਦੋਂ ਮੈਂ ਉਹ ਕੰਮ ਕਰਦਾ ਸੀ ਤਾਂ ਮੈਨੂੰ ਲੋਕੀ ਕਹਿੰਦੇ ਸੀ ਇਹ, ਕਿਉਂਕਿ ਸ਼ੁਰੂ ਤੋਂ ਐਕਸਰਸਾਈਜ਼ ਕਰਨ ਦੇ ਨਾਲ ਕਿ ਮੇਰਾ ਇੱਕ ਰੂਟੀਨ ਵਰਕ ਬਣਿਆ ਰਿਹਾ ਕਿ ਮੈਂ ਆਪਣੇ ਆਪ ਨੂੰ ਫਿੱਟ ਰੱਖਦਾ ਰਿਹਾ, ਜਿਹਦੇ ਨਾਲ ਜਦੋਂ ਮੈਂ ਕੰਮ ਕਰਦਾ ਸੀਗਾ ਤਾਂ ਉਦੋਂ ਲੋਕੀ ਇਹ ਕਹਿੰਦੇ ਸੀ, "ਭਲਵਾਨ ਜੀ, ਤੁਸੀਂ ਕਿਹੜੇ ਕੰਮ 'ਚ ਪੈ ਗਏ?" ਮੀਨਜ਼ ਜਦੋਂ ਮੈਂ ਕਰਿਆਨੇ ਦਾ ਕੰਮ ਕਰਦਾ ਸੀ, ਖੰਡ ਦੀ ਬੋਰੀ ਲੈ ਕੇ ਆਉਂਦਾ ਸੀ ਸਕੂਟਰ ਮੋਟਰਸਾਈਕਲ 'ਤੇ ਰੱਖ ਕੇ, ਅਤੇ ਉਹ ਮੈਨੂੰ ਇੱਕ ਇਸ ਤਰੀਕੇ ਨਾਲ ਦੇਖਦੇ ਸੀ ਵੀ ਇਹ ਬੰਦਾ ਗਲਤ ਕੰਮ ਦੇ ਵਿੱਚ ਪੈ ਗਿਆ। ਲੇਕਿਨ ਹਰ ਬੰਦਾ ਜਦੋਂ ਕੋਈ ਕੰਮ ਕਰਦਾ, ਉਹਦੀ ਕੋਈ ਨਾ ਕੋਈ ਮਜਬੂਰੀ ਹੋ ਸਕਦੀ ਹੈ, ਅਤੇ ਉਹ ਮਜਬੂਰੀ ਮੀਨਜ਼ ਤੁਸੀਂ ਜਦੋਂ ਆਪਣੇ ਬਾਲ ਬੱਚੇ ਦੇ ਵੱਲ ਦੇਖਦੇ ਆ ਅਤੇ ਤੁਹਾਨੂੰ ਕਈ ਵਾਰੀ ਜਿੰਮ ਜਿਹੜਾ ਵਾ ਜਾਂ ਵਰਕਆਊਟ ਕਰਨਾ ਜਾਂ ਆਪਣੇ ਸ਼ੌਂਕ ਥੋੜ੍ਹਾ ਜਿਹਾ ਸਾਈਡ 'ਤੇ ਰੱਖਣੇ ਪੈਂਦੇ ਆ। ਲੇਕਿਨ ਮੈਂ ਉਹ ਸਾਈਡ 'ਤੇ ਜ਼ਰੂਰ ਰੱਖੇ ਸੀ, ਲੇਕਿਨ ਆਪਣਾ ਇੱਕ ਰੂਟੀਨ ਵਰਕ ਜਿਹੜਾ ਮੈਂ ਇੱਕ ਘੰਟਾ ਆਪਣੇ ਆਪ ਨੂੰ ਦਿੰਦਾ ਸੀਗਾ, ਉਹ ਚਾਹੇ ਸਵੇਰੇ ਆ ਚਾਹੇ ਸ਼ਾਮ ਨੂੰ, ਮੈਂ ਇੱਕ ਘੰਟੇ ਦਾ ਵਰਕਆਊਟ ਡੇਲੀ ਕਰਦਾ ਸੀ, ਜਿਹਨੇ ਕਿ ਐਂਡ 'ਤੇ ਆ ਕੇ ਮੈਨੂੰ ਇਸ ਮੁਕਾਮ ਦੇ ਉੱਤੇ ਮੀਨਜ਼ ਉਮਰ ਦੇ ਪੰਜਾਹਵੇਂ ਸਾਲ ਦੇ ਵਿੱਚ ਮੈਨੂੰ ਉਹਦਾ ਰਿਟਰਨ ਬੈਕ ਕੀਤਾ, ਜਿਹਦੇ ਨਾਲ ਮੈਂ ਮੀਨਜ਼ ਹੁਣ ਕੰਪੀਟੀਸ਼ਨ ਲੈਵਲ 'ਤੇ ਪਹੁੰਚਿਆ ਅਤੇ ਕੰਪੀਟੀਸ਼ਨ ਖੇਡ ਰਿਹਾ।
ਕੀ ਤੁਹਾਨੂੰ ਅਹ, ਕਿਸੇ ਕੋਚ ਦੀ ਵੀ ਜ਼ਰੂਰਤ ਪਈ ਹੈ?
ਨਹੀਂ ਸਰ, ਕੋਚ ਇਸ ਤਰ੍ਹਾਂ ਕਿ ਕਿਉਂਕਿ ਚਲੋ ਹਰ ਬੰਦਾ ਕਿਸੇ ਨਾ ਕਿਸੇ ਨੂੰ ਫੋਲੋ ਕਰਦਾ। ਜਦੋਂ ਮੈਂ ਆਪਣਾ ਰੂਟੀਨ ਦੇ ਇਹ ਐਕਸਰਸਾਈਜ਼ ਲਗਾਉਂਦਾ ਸੀਗਾ, ਕਿਉਂਕਿ ਮੈਂ ਐਜ਼ ਏ ਬਾਡੀ ਬਿਲਡਰ, ਜਿੱਦਾਂ ਬੱਚਿਆਂ ਨੂੰ ਸ਼ੌਂਕ ਹੁੰਦਾ ਡੋਲੇ ਬਣਾਉਣ ਦਾ ਅਤੇ ਐਕਸਰਸਾਈਜ਼ ਕਰਨ ਦਾ, ਮੈਨੂੰ ਇਹ ਸ਼ੌਂਕ ਸੀ ਅਤੇ ਉਹ ਸ਼ੌਂਕ ਨੂੰ ਪੂਰਾ ਕਰਦਾ ਕਰਦਾ ਮੈਨੂੰ ਘੱਟੋ ਘੱਟ ਨਹੀਂ ਤਾਂ ਤੀਹ ਸਾਲ ਉਹ ਸ਼ੌਂਕ ਪੂਰਾ ਕਰਦੇ ਇੱਕ ਰੂਟੀਨ ਵਰਕ ਦੇ ਵਿੱਚ ਹੀ ਨਿਕਲ ਗਏ, ਕਿਉਂਕਿ ਸਾਨੂੰ ਕੋਈ ਸੇਧ ਦੇਣ ਵਾਲਾ ਕੋਈ ਨਹੀਂ ਸੀ, ਦੱਸਣ ਵਾਲਾ ਕੋਈ ਨਹੀਂ ਸੀਗਾ। ਫਿਰ ਮੈਂ ਜਦੋਂ ਇਹ ਬਸਰਾ ਜਿਮ ਦੇ ਵਿੱਚ ਆਇਆ, ਐਜ਼ ਏ ਟ੍ਰੇਨਰ ਵਰਕ ਕਰਨਾ ਸ਼ੁਰੂ ਕੀਤਾ, ਅਤੇ ਉਸ ਵੇਲੇ ਵੀ ਮੇਰੀ ਕੋਈ ਇਹੋ ਜਿਹੀ ਸੋਚ ਨਹੀਂ ਸੀ ਕਿ ਮੈਂ ਕੋਈ ਕੰਪੀਟੀਸ਼ਨ ਲੜਨਾ, ਕਿਉਂਕਿ ਮੈਂ ਵਰਕਆਊਟ ਕਰਦਾ ਸੀ, ਐਕਸਰਸਾਈਜ਼ ਕਰਦਾ ਸੀ। ਅਤੇ ਇੱਥੇ ਸਾਡੇ ਇੱਕ ਸੀਨੀਅਰ ਸੀਗੇ ਮਿਸਟਰ ਅਨੂ, ਅਨੂ ਭਾਜੀ, ਉਹ ਆਪਣੇ ਮੀਨਜ਼ ਬੱਚਿਆਂ ਨੂੰ ਵਰਕਆਊਟ ਕਰਵਾਉਂਦੇ ਹੁੰਦੇ ਸੀ। ਉਹਨਾਂ ਨੇ ਮੇਰੇ ਵੱਲ ਦੇਖਿਆ, ਮੈਨੂੰ ਕਹਿੰਦੇ, ਯਾਰ ਤੁਸੀਂ ਸਕੁਐਟ ਵਧੀਆ ਲਾ ਲੈਂਦੇ ਆ, ਅਤੇ ਕਿਉਂ ਨਹੀਂ ਤੁਸੀਂ ਪਾਵਰ ਲਿਫਟਿੰਗ ਕਰਦੇ? ਅਤੇ ਮੈਂ ਸੋ ਹੱਸ ਪਿਆ, ਮੈਂ ਕਿਹਾ ਯਾਰ ਵੀ ਮੇਰੀ ਤਾਂ ਉਮਰ ਹੀ ਇਸ ਵੇਲੇ ਮਤਲਬ ਕਿ ਰਿਟਾਇਰਮੈਂਟ ਵਾਲੀ ਆ, ਅਤੇ ਤੁਸੀਂ ਮੈਨੂੰ ਕੰਪੀਟੀਸ਼ਨ ਬਾਰੇ ਕਹਿ ਰਹੇ ਆ।
ਹੂੰ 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 ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ, ਮਾਸਟਰਸ ਹੁੰਦੇ ਆ, ਤੁਸੀਂ ਮਾਸਟਰ ਵਿੱਚ ਖੇਡੋ। ਅਤੇ ਫਿਰ ਮੈਨੂੰ ਹੋਇਆ ਵੀ ਜੇ ਮਾਸਟਰ ਵਿੱਚ ਮਤਲਬ ਮੈਂ ਖੇਡ ਸਕਦਾ ਤਾਂ ਮੈਨੂੰ ਖੇਡਣਾ ਚਾਹੀਦਾ। ਫਿਰ ਮੈਂ ਉਹਨਾਂ ਕੋਲੋਂ ਗਾਈਡੈਂਸ ਲੈ ਕੇ ਅੱਗੇ ਵਧਿਆ। ਉਹ ਫਿਰ ਮੈਂ ਉਹਨਾਂ ਨਾਲ ਨੈਸ਼ਨਲ ਤੀਕਰ ਵੀ ਪਾਰਟੀਸਪੇਟ ਕੀਤਾ ਜਾ ਕੇ। ਇਹ ਦੋ ਹਜ਼ਾਰ ਉੱਨੀ ਦੀ ਗੱਲ ਹੈ, ਮਤਲਬ ਕਿ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ। ਮੈਂ ਪਿਛਲੇ ਪੰਜ ਛੇ ਸਾਲਾਂ ਤੋਂ, ਮੀਨਜ਼ ਮੈਂ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਹੀ ਇਸ ਗੇਮ ਦੇ ਵਿੱਚ ਆਇਆ ਸਹੀ ਤਰੀਕੇ ਨਾਲ।
ਠੀਕ ਹੈ ਜੀ। ਤੇ ਆਪਣੇ ਸਰੀਰ ਨੂੰ ਫਿੱਟ ਰੱਖਣ ਦੇ ਲਈ, ਪੂਰਾ ਸਰੀਰ ਨੂੰ ਮੇਨਟੇਨ ਕਰਨ ਦੇ ਲਈ, ਐਕਸਰਸਾਈਜ਼ ਲਾਉਣ ਦੇ ਲਈ ਖੁਰਾਕ ਦੀ ਵੀ ਜ਼ਰੂਰਤ ਹੈ।
ਬਿਲਕੁਲ।
ਤੇ ਤੁਹਾਡੀ ਦਿਨ ਭਰ ਦੀ ਖੁਰਾਕ ਕੀ ਹੈ?
ਸਰ, ਖੁਰਾਕ ਇਸ ਤਰ੍ਹਾਂ ਕਿ ਸਾਡੇ ਪੰਜਾਬੀਆਂ ਦੀ ਖੁਰਾਕ ਤਾਂ ਸੁੱਖ ਨਾਲ ਵੈਸੇ ਵਧੀਆ ਹੁੰਦੀ ਹੈ। ਤੁਹਾਨੂੰ ਮੈਂ ਦੱਸਿਆ ਕਿ ਮੈਂ ਐਜ਼ ਏ ਬਾਡੀ ਬਿਲਡਰ ਸ਼ੁਰੂ ਕੀਤਾ ਸੀਗਾ ਆਪਣਾ ਮੀਨਜ਼ ਜਿਹੜਾ ਕੈਰੀਅਰ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸ਼ੌਂਕ ਦੇ ਨਾਲ। ਅਤੇ ਜਿਹੜੀ ਬਾਡੀ ਬਿਲਡਰ ਦੀ ਡਾਈਟ ਆ, ਉਹ ਬਹੁਤ ਸਟ੍ਰਿਕਟ ਡਾਈਟ ਹੁੰਦੀ ਹੈ। ਮੀਨਜ਼ ਕੈਲਰੀ ਕੌਂਸ਼ੀਅਸ ਰਹਿਣਾ ਪੈਂਦਾ ਉਹਨੂੰ ਪ੍ਰੋਪਰ, ਮੀਨਜ਼ ਜਿਹੜੀ ਜੇ ਕੁਛ ਖਾਣਾ ਵੀ ਹੈ ਤਾਂ ਤੋਲ ਕੇ ਖਾਣਾ ਪੈਂਦਾ ਵੀ ਇੰਨੀ ਸਾਨੂੰ ਕੈਲਰੀਜ਼ ਚਾਹੀਦੀ ਹੈ, ਇੰਨੇ ਕਾਰਬ ਚਾਹੀਦੇ, ਇੰਨਾ ਪ੍ਰੋਟੀਨ ਚਾਹੀਦਾ। ਅਤੇ ਉਹ ਕਰਦੇ ਕਰਦੇ ਮੈਂ ਉਮਰ ਦੇ ਚਾਲੀ ਪੰਤਾਲੀ ਸਾਲ ਕੱਢੇ, ਲੇਕਿਨ ਉਹਦੇ ਨਾਲ ਮੈਨੂੰ ਇੱਕ ਫਾਇਦਾ ਹੋਇਆ ਕਿ ਮੇਰੀ ਫਿਟਨੈਸ ਬਣੀ ਰਹੀ, ਕਿ ਮੈਂ ਕੋਈ ਵੀ ਚੀਜ਼ ਖਾਂਦਾ ਸੀਗਾ ਉਹ ਹਮੇਸ਼ਾ ਇੱਕ ਪ੍ਰੋਪਰ ਸਟ੍ਰਿਕਟ ਤਰੀਕੇ ਨਾਲ ਹੀ ਖਾਂਦਾ ਸੀ। ਅਤੇ ਜਦੋਂ ਮੈਂ ਪਾਵਰ ਲਿਫਟਿੰਗ 'ਚ ਆਇਆ, ਇਹਨਾਂ ਦੀ ਪਾਵਰ ਲਿਫਟਿੰਗ ਅਤੇ ਬਾਡੀ ਬਿਲਡਰ ਦੇ ਵਿੱਚ ਇੱਕ ਫਰਕ ਹੈਗਾ ਕਿ ਡਾਈਟ ਦੇ ਵਿੱਚ ਉੱਥੇ ਖਾਣ ਦਾ ਮੀਨਜ਼ ਇੱਕ ਤਰੀਕਾ ਵਾ ਵੀ ਤੁਸੀਂ ਇੱਕ ਨਾਪ ਤੋਲ ਕੇ ਡਾਈਟ ਖਾਣੀ ਹੈ, ਅਤੇ ਪਾਵਰ ਲਿਫਟਿੰਗ ਦੇ ਵਿੱਚ ਇਹ ਹੈ ਕਿ ਤੁਸੀਂ ਇੱਕ ਚੰਗੀ ਡਾਈਟ ਖਾਣੀ ਹੈ, ਹੈਲਦੀ ਡਾਈਟ ਖਾਣੀ ਹੈ, ਜਿਸ 'ਚ ਤੁਸੀਂ ਕਾਰਬਸ ਵੀ ਲੈ ਸਕਦੇ ਹੋ, ਪ੍ਰੋਟੀਨ ਜ਼ਿਆਦਾ ਲੈ ਸਕਦੇ ਹੋ, ਕਿਉਂਕਿ ਤੁਹਾਨੂੰ ਇੱਕ ਤਾਕਤ ਦੀ ਲੋੜ ਹੁੰਦੀ ਹੈ। ਤੁਹਾਡੇ ਜਿਹੜੇ ਮਸਲਸ ਆ ਉਹ ਤਾਂ ਹੀ ਡਿਵੈਲਪ ਹੋਣਗੇ ਜੇ ਤੁਹਾਡਾ ਅੰਦਰ ਬਾਡੀ ਦੇ ਵਿੱਚ ਪ੍ਰੋਟੀਨ ਜਾਂ ਤੁਹਾਡੇ ਕਾਰਬਸ ਜ਼ਿਆਦਾ ਹੋਣਗੇ। ਅਤੇ ਉਹਦੇ 'ਚ ਮੈਨੂੰ ਵਧੀਆ ਲੱਗਿਆ ਕਿ ਇੱਕ ਪਹਿਲਾਂ ਤਾਂ ਮੈਨੂੰ ਬਹੁਤ ਸੋਚ ਕੇ ਖਾਂਦੇ ਸੀਗੇ ਅਤੇ ਹੁਣ ਬੜਾ ਖੁੱਲ੍ਹਾ ਖਾਂਦੇ ਹਾਂ।
ਠੀਕ ਹੈ।
ਤੇ ਤੁਸੀਂ ਹੁਣ ਤੱਕ ਕਿੰਨੇ ਕੁ ਮੁਕਾਬਲਿਆਂ 'ਚ ਭਾਗ ਲਿਆ ਔਰ ਕਿਹੜਾ ਕਿਹੜਾ ਮੈਡਲ ਜਿੱਤਿਆ ਤੁਸੀਂ?
ਸਰ, ਇਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਨੈਸ਼ਨਲ ਖੇਡ ਕੇ ਆਇਆ ਸੀਗਾ ਪੀ ਆਈ ਜੀ ਵੱਲੋਂ, ਪਾਵਰ ਲਿਫਟਿੰਗ ਇੰਡੀਆ। ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀ, ਲੇਕਿਨ ਪੋਜੀਸ਼ਨ ਕੋਈ ਨਹੀਂ ਆਈ ਸੀ। ਫਿਰ ਕਿਉਂਕਿ ਮੈਨੂੰ ਉਸ ਵੇਲੇ ਸ਼ੌਂਕ ਪੈਦਾ ਹੋ ਗਿਆ, ਸ਼ੁਰੂ ਹੋ ਗਿਆ, ਫਿਰ ਮੈਂ ਪੰਜਾਬ ਦਾ ਕੰਪੀਟੀਸ਼ਨ ਹੋਇਆ ਸੀ ਜਲੰਧਰ ਦੇ ਵਿੱਚ, ਇਹ ਵੀ ਦੋ ਹਜ਼ਾਰ ਉੱਨੀ ਦੇ ਵਿੱਚ, ਉੱਥੋਂ ਆ ਕੇ ਸੀ, ਉੱਥੋਂ ਮੇਰਾ ਗੋਲਡ ਪਿਆ ਸੀਗਾ, ਗੋਲਡ ਮੈਡਲ। ਫਿਰ ਮੈਂ ਕਾਫੀ ਟਾਈਮ ਗੇਮ ਨਹੀਂ ਕੀਤੀ, ਮੀਨਜ਼ ਇਹ ਹਿਸਾਬ ਲਾ ਲਓ ਵੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਉਸ ਤੋਂ ਬਾਅਦ ਚਲੋ ਜਦੋਂ ਦੇਖਿਆ ਵੀ ਕੋਵਿਡ ਦਾ ਵਿੱਚ ਦੌਰ ਆ ਗਿਆ ਸੀਗਾ। ਫਿਰ ਮੈਂ ਤੇਈ ਚੌਵੀ ਦੇ ਵਿੱਚ ਦੁਬਾਰਾ, ਕਿਉਂਕਿ ਪ੍ਰੈਕਟਿਸ ਨਹੀਂ ਛੱਡੀ, ਤੇ ਚੌਵੀ ਦੇ ਵਿੱਚ ਮੈਂ ਇੱਕ ਆਰਗੇਨਾਈਜੇਸ਼ਨ ਨਾਲ ਜੁੜ ਕੇ ਉਹਨਾਂ ਦੇ ਥਰੂ ਫਿਰ ਉਹਨਾਂ ਨੇ ਇੱਥੇ ਨਾਰਥ ਇੰਡੀਆ ਕਰਵਾਈ ਸੀ ਉੱਤਰਾਖੰਡ ਦੇ ਵਿੱਚ, ਉਹ ਵੀ ਆ ਲੇਟੈਸਟ ਹੀ ਆ। ਉਹ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਪਹਿਲਾਂ ਫਿਰ ਉਹ ਨਾਰਥ ਇੰਡੀਆ ਦਾ ਗੋਲਡ ਮੈਡਲ ਲਿਆ ਸੀਗਾ ਜੀ।
ਕੀ ਖੁਰਾਕ ਵਾਸਤੇ ਤੁਹਾਨੂੰ ਕੋਈ ਸਰਕਾਰ ਵੱਲੋਂ ਵੀ ਕੋਈ ਮਦਦ ਹੈਗੀ ਹੈ?
ਨਹੀਂ ਸਰ, ਸਰਕਾਰ ਵੱਲੋਂ ਕੋਈ ਫਿਲਹਾਲ ਮਦਦ ਨਹੀਂ, ਆਪਣਾ ਘਰ ਹੀ ਖਾਲੀ ਕਰਨਾ ਪੈਂਦਾ। ਜੇ ਅਸੀਂ ਦੇਖਾਂਗੇ ਵੀ ਈਵਨ ਮੀਨਜ਼ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਬੱਚੇ ਕੋਈ ਵੀ ਚ- ਚਾਹੇ ਉਹ ਕੰਪੀਟੀਸ਼ਨ ਲੈਵਲ ਤੇ ਵੀ ਹੈਗੇ ਆ, ਤੇ ਉਹਨਾਂ ਦੀ ਘੱਟੋ ਘੱਟ ਉਨੀ ਕੁ ਮਦਦ ਜ਼ਰੂਰ ਕੀਤੀ ਜਾਵੇ ਕਿ ਉਹਨਾਂ ਨੂੰ ਮੀਨਜ਼ ਜੇ ਆਪਣੇ ਬਾਡੀ ਦੇ ਉੱਤੇ ਜੇ ਅਸੀਂ ਕੁਝ ਚੰਗਾ ਖਾਵਾਂਗੇ ਤਾਂ ਹੀ ਅਸੀਂ ਦੇਸ਼ ਦੇ ਲਈ ਅੱਗੇ ਵਧ ਕੇ ਸਾਡੇ ਬੱਚੇ ਜਿਹੜੇ ਆ, ਨੌਜਵਾਨ ਪੀੜ੍ਹੀ ਆ, ਉਹ ਅੱਗੇ ਵਧੇਗੀ, ਕਿਉਂਕਿ ਖੁਰਾਕ ਹੀ ਸਭ ਤੋਂ ਅਹਿਮ ਹਿੱਸਾ ਤੁਹਾਡੀ ਡਾਈਟ ਦਾ। ਜੇ ਸਕੂਲਾਂ ਦੇ ਵਿੱਚ ਵੀ, ਕਾਲਜਾਂ ਦੇ ਵਿੱਚ ਵੀ ਜਿਹੜੇ ਬੱਚੇ ਪਾਰਟੀਸਪੇਟ ਕਰਦੇ ਆ, ਘੱਟੋ ਘੱਟ ਉਹਨਾਂ ਵੱਲ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ।
ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨ ਸਰ, ਇਸ ਤਰ੍ਹਾਂ ਕਿ ਇਹ ਟਾਈਮ ਇਹੋ ਜਿਹਾ ਕਿ ਹਰ ਪੇਰੈਂਟਸ ਇਸ ਵੇਲੇ ਨਾ ਬਹੁਤ ਜ਼ਿਆਦਾ ਕੌਨਸ਼ੀਅਸ ਆ ਮੀਨਸ ਬੱਚੇ ਨੂੰ ਲੈ ਕੇ ਆਪਣੀ, ਕਿਉਂਕਿ ਜ਼ਿਆਦਾਤਰ ਬੱਚੇ ਇਸ ਵੇਲੇ ਵਿਦੇਸ਼ਾਂ ਵਿੱਚ ਜਾ ਕੇ ਬੈਠ ਗਏ ਨੇ। ਉਹ ਮੀਨਸ ਪਲੱਸ ਟੂ ਕਰਦੇ ਆ ਤੇ ਸਿੱਧਾ ਵਿਦੇਸ਼ ਦਾ ਉਹਨਾਂ ਦੀ ਟਿਕਟ ਹੁੰਦੀ ਹੈ। ਲੇਕਿਨ ਜਿਹੜੇ ਬੱਚੇ ਇੱਥੇ ਵੀ ਹੈਗੇ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇੱਥੇ ਸਾਰਾ ਕੁਛ ਆ, ਤੁਸੀਂ ਘੱਟੋ ਘੱਟ ਆਪਣੀ ਸਿਹਤ ਦਾ ਸਭ ਤੋਂ ਮੇਨ ਚੀਜ਼ ਆ ਕਿ ਤੁਹਾਨੂੰ ਆਪ ਧਿਆਨ ਰੱਖਣਾ ਪੈਂਦਾ, ਕਿਉਂਕਿ ਮੇਨ ਜੇ ਤੁਸੀਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਸਕਦੇ ਤੇ ਕੋਈ ਕੋਈ ਵੀ ਤੁਹਾਡੇ ਬਾਰੇ ਨਹੀਂ ਸੋਚੂਗਾ। ਜੇ ਤੁਹਾਡੀ will power strong ਆ, ਤੁਸੀਂ ਲਾਈਫ ਦੇ ਵਿੱਚ ਬਹੁਤ ਅੱਗੇ ਵਧ ਸਕਦੇ ਆ। ਇੱਕ ਛੋਟੀ ਜਗ੍ਹਾ ਤੋਂ, ਛੋਟੀ ਸਟੇਜ ਤੋਂ ਉੱਠ ਕੇ ਜੇ ਮੈਂ ਪੰਜਾਹ ਸਾਲ ਦੀ ਉਮਰ ਦੇ ਵਿੱਚ ਇਸ ਲੈਵਲ ਤੇ ਪਹੁੰਚ ਸਕਦਾ, ਤੇ ਤੁਸੀਂ ਤਾਂ ਹਲੇ ਯੰਗ ਆ, ਤੁਹਾਨੂੰ ਸੇਧ ਦੇਣ ਵਾਲੇ ਬਹੁਤ ਆ। ਇਸ ਵੇਲੇ ਇਹ ਚੈਨਲਸ ਬਹੁਤ ਆ, ਇਸ ਵੇਲੇ ਐਜੂਕੇਸ਼ਨ ਬਹੁਤ ਵਧੀਆ ਵਾ, ਠੀਕ ਹੈ, ਇੰਟਰਨੈਟ ਦਾ ਜ਼ਮਾਨਾ ਵਾ, ਤੁਹਾਨੂੰ ਸਿੱਖਣ ਲਈ ਬਹੁਤ ਕੁਛ ਆ, ਤੇ ਇਸ ਲਈ ਕੋਈ ਐਕਸਕਿਊਜ਼ ਨਹੀਂ ਹੈਗਾ ਬੱਚਿਆਂ ਦੇ ਕੋਲ ਕਿ ਉਹ ਅੱਗੇ ਨਾ ਵਧ ਸਕਣ।
ਜਿਸ ਤਰ੍ਹਾਂ ਕਿ ਤੁਹਾਡੇ ਕੋਲ ਬਹੁਤ ਸਾਰੇ, ਮੈਂ ਦੇਖਿਆ ਪਹਿਲਾਂ ਵੀ ਕਿ ਕਾਫੀ ਨੌਜਵਾਨ ਆ ਰਹੇ ਨੇ ਜਿਹੜੇ ਐਕਸਰਸਾਈਜ਼ ਕਰਦੇ ਨੇ, ਤੁਹਾਡੇ ਕੋਲ ਸੇਧ ਲੈਂਦੇ ਨੇ ਔਰ ਤੁਸੀਂ ਇੱਕ ਉਦਾਹਰਨ ਹੋ, ਉਹਨਾਂ ਲਈ ਪ੍ਰੇਰਨਾ ਸਰੋਤ ਵੀ ਹੋ। ਕੀ ਇਸੇ ਤਰ੍ਹਾਂ ਕੋਈ ਵੂਮਨ ਦੇ ਵਿੱਚ ਵੀ, ਲੇਡੀਜ਼ ਦੇ ਵਿੱਚ ਵੀ ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਤੁਹਾਡਾ ਸਟੂਡੈਂਟ ਕੋਈ ਤਿਆਰ ਹੋ ਰਿਹਾ ਜਿਹੜਾ ਕਿ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲੈ ਰਿਹਾ?
ਹਾਂਜੀ, ਗੇਮ ਕੋਈ ਵੀ ਆ, ਇਸ ਵੇਲੇ ਸਾਰੇ ਮੇਲ ਫੀਮੇਲ ਦੋਨਾਂ ਲਈ ਇੱਕੋ ਜਿਹੀਆਂ ਸਾਰੀਆਂ ਗੇਮਸ। ਇਸੇ ਤਰ੍ਹਾਂ ਹੀ ਸਾਡੇ ਨਾਲ, ਮੇਰੇ ਨਾਲ ਮੇਰੇ ਸਟੂਡੈਂਟ ਨੇ ਮਿਸ ਨੇਹਾ ਅਰੋੜਾ ਜੀ, ਉਹ ਵਰਕਆਊਟ ਕਰਦੇ ਆ। ਈਵਨ ਉਹ ਇਸ ਵੇਲੇ ਉਹ ਵੀ ਗੋਲਡ ਮੈਡਲਿਸਟ ਆ, ਮੀਨਸ ਨੈਸ਼ਨਲ ਵੀ ਖੇਡ ਚੁੱਕੇ ਆ ਉਹ, ਨੈਸ਼ਨਲ ਗੋਲਡ ਮੈਡਲਿਸਟ ਬਣ ਚੁੱਕੇ ਆ ਉਹ, ਅਤੇ ਨਾਰਥ ਇੰਡੀਆ ਵੀ ਜਿੱਤ ਚੁੱਕੇ ਆ। ਨਾਰਥ ਇੰਡੀਆ ਦੇ ਵਿੱਚ ਵੀ ਉਹਨਾਂ ਦੀ ਥਰਡ ਪਲੇਸ ਆਈ ਸੀਗੀ, ਗੋਲਡ ਮੈਡਲ ਉਹਨਾਂ ਦਾ ਜਿਹੜਾ ਨੈਸ਼ਨਲ ਦੇ ਵਿੱਚੋਂ ਆਇਆ। ਸੋ ਉਹ ਬੱਚੀ ਨੇ ਵੀ ਆਪਣੇ ਆਪ ਨੂੰ ਬਹੁਤ ਅੱਗੇ ਗੇਮ ਦੇ ਵਿੱਚ ਲੈ ਕੇ ਆਂਦਾ ਅਤੇ ਫਗਵਾੜੇ ਦਾ ਨਾਮ ਰੋਸ਼ਨ ਕਰ ਰਿਹਾ।
ਬਲਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ Mangal seventh Son YouTube channel ਨੂੰ ਆਪਣੇ ਬਾਰੇ ਦੱਸਣ ਦਾ ਮੌਕਾ ਦਿੱਤਾ ਹੈ। ਤੁਹਾਨੂੰ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਜਿਹੜਾ ਤੁਹਾਡਾ ਸਟੂਡੈਂਟ ਅੱਗੇ ਤਿਆਰੀ ਕਰ ਰਿਹਾ ਵਾ ਹੋਰ ਕੰਪੀਟੀਸ਼ਨਾਂ 'ਚ ਜਾਣ ਦੇ ਲਈ, ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਧੰਨਵਾਦ।
ਅਸੀਂ ਹੁਣ ਮਿਲ ਰਹੇ ਹਾਂ ਨੇਹਾ ਅਰੋੜਾ ਜੀ ਨੂੰ, ਜਿਨ੍ਹਾਂ ਨੇ ਹੁਣੇ-ਹੁਣੇ ਹੀ ਗੋਲਡ ਮੈਡਲ ਜਿੱਤਿਆ ਹੈ। ਇਸੇ ਜਿਮ ਦੇ ਵਿੱਚੋਂ ਹੀ ਪ੍ਰੇਰਨਾ ਸਰੋਤ ਇਹਨਾਂ ਦੇ ਬਣੇ ਨੇ ਬਲਜੀਤ ਜੀ। ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਆਏ ਪਾਵਰ ਲਿਫਟਿੰਗ ਦੇ ਵਿੱਚ?
ਸਰ, ਮੈਂ ਆਪਣੀ ਜਰਨੀ ਦੱਸਣਾ ਚਾਹਾਂਗੀ ਕਿ ਮੈਂ ਦੋ ਹਜ਼ਾਰ ਅਠਾਰਾਂ 'ਚ ਇਸ ਜਿਮ ਨੂੰ ਜੁਆਇਨ ਕੀਤਾ ਸੀ, ਜਸਟ ਇੱਕ ਨਾਰਮਲ ਸਟੂਡੈਂਟ ਵਾਂਗੂ, ਜਿਵੇਂ ਕਿ ਕੋਈ ਵੀ ਫੀਮੇਲ ਆਉਂਦੀ ਹੈ। ਬਟ ਉਸ ਤੋਂ ਬਾਅਦ ਮੈਂ ਬਲਜੀਤ ਸਰ ਦੇ ਅੰਡਰ ਟ੍ਰੇਨਿੰਗ ਦੇ ਵਿੱਚ ਆਈ। ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪ੍ਰੇਰਿਤ ਕੀਤਾ। ਇਹਨਾਂ ਵੱਲ ਦੇਖ ਕੇ ਕਾਫੀ ਮੋਟੀਵੇਸ਼ਨ ਵੀ ਮਿਲੀ, ਕਿਉਂਕਿ ਉਸ ਟਾਈਮ 'ਤੇ, ਉਸ ਦੌਰਾਨ ਸਰ ਜਿਹੜੇ ਸੀਗੇ ਸਾਡੇ, ਉਹ ਗੇਮ ਦੇ ਵਿੱਚ ਪੈ ਚੁੱਕੇ ਸੀ। ਇਹਨਾਂ ਨੇ ਫਿਰ ਦੇਖਿਆ ਕਿ ਮੇਰੀ ਸਟਰੈਂਥ ਕਿਵੇਂ ਆ ਔਰ ਫੀਮੇਲ ਦੀ ਹਰੇਕ ਚੀਜ਼ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ, ਉਹਨੂੰ ਪ੍ਰੋਪਰ ਇਸ ਵਿਊ ਪੁਆਇੰਟ 'ਚ ਰੱਖਿਆ ਗਿਆ ਕਿ ਹਾਂ, ਕਿਸ ਕਿਸੇ ਵੀ ਹਾਲ 'ਚ ਇੱਕ ਫੀਮੇਲ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਉਹਨੂੰ ਦੇਖ ਕੇ ਹੀ ਮੈਨੂੰ ਇੱਕ ਗੇਮ ਦੇ ਵਿੱਚ ਪਾਇਆ ਗਿਆ। ਔਰ ਜੇ ਮੈਂ ਆਪਣੀ ਗੱਲ ਕਰਾਂ ਤਾਂ ਇਹ ਗੇਮ ਨੂੰ ਮੈਂ ਸ਼ੌਂਕੀਆ ਤੌਰ 'ਤੇ ਖੇਡਦੀ ਹਾਂ, ਬਟ ਮੈਨੂੰ ਇਸ ਗੇਮ ਦੇ ਪ੍ਰਤੀ ਬਹੁਤ ਲਗਾਵ ਆ ਔਰ ਮੈਂ ਦਿਨ ਪ੍ਰਤੀ ਦਿਨ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਆਪਣਾ, ਆਪਣੇ ਕੋਚ ਦਾ, ਫਗਵਾੜੇ ਦਾ ਔਰ ਆਪਣੇ ਮਾਂ ਪਿਓ ਦਾ ਨਾਮ ਜਿਹੜਾ ਰੌਸ਼ਨ ਕਰਾਂ।
ਤੁਸੀਂ ਹੁਣ ਤੱਕ ਕਿੰਨੇ ਕੁ ਮੁਕਾਬਲੇ ਜਿਨ੍ਹਾਂ 'ਚ ਹਿੱਸਾ ਲਿਆ ਜੀ?
ਸਰ, ਵੈਸੇ ਤਾਂ ਮੈਂ ਪਹਿਲੇ ਵੀ ਦੋ ਤਿੰਨ ਗੇਮਸ ਖੇਡ ਚੁੱਕੀ ਹਾਂ, ਬਟ ਫਿਲਹਾਲ ਮੈਂ ਚਾਰ ਸਾਲ ਬਾਅਦ ਦੁਬਾਰਾ ਸਟਾਰਟ ਕੀਤਾ ਔਰ ਇਹਦੇ ਵਿੱਚ ਅਸੀਂ ਨਾਰਥ ਇੰਡੀਆ ਗੇਮ ਖੇਡੀ ਸੀ ਮੈਂ, ਜਿਹਦੇ ਵਿੱਚ ਮੇਰਾ ਬ੍ਰੌਂਜ਼ ਆਇਆ, ਐਂਡ ਰੀਸੈਂਟਲੀ ਮੈਂ ਨੈਸ਼ਨਲ ਪਾਵਰ ਲਿਫਟਿੰਗ ਗੇਮ ਖੇਡ ਕੇ ਹਟੀ ਹਾਂ, ਜਿਸ 'ਚ ਮੇਰਾ ਗੋਲਡ ਮੈਡਲ ਆਇਆ।
ਹੁਣ ਕੋਈ ਜਿਹੜਾ ਲੇਟੈਸਟ ਤੁਸੀਂ ਜਿਹੜਾ ਮੁਕਾਬਲਾ ਕਿੱਥੇ ਕੀਤਾ?
ਸਰ, ਮੈਂ ਮੋਹਾਲੀ ਦੇ ਵਿੱਚ ਕੀਤਾ ਸੀਗਾ, ਉਹ ਗੋਲਡ ਮੈਡਲਿਸਟ ਮੈਂ ਆਈ ਹਾਂ ਔਰ ਉਹ 'ਚ ਮੈਂ ਨੈਸ਼ਨਲ ਪਾਵਰ ਲਿਫਟਰ ਬਣੀ ਹਾਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਜਿੱਤ ਕੇ ਜਿੱਥੇ ਫਗਵਾੜੇ ਦਾ ਨਾਮ ਉੱਚਾ ਕੀਤਾ ਹੈ, ਕਪੂਰਥਲਾ ਡਿਸਟ੍ਰਿਕਟ ਦਾ ਨਾਮ ਉੱਚਾ ਕੀਤਾ ਹੈ, ਉੱਥੇ ਆਪਣੇ ਮਾਪਿਆਂ ਦਾ ਨਾਮ ਉੱਚਾ ਕੀਤਾ, ਆਪਣੇ ਕੋਚ ਦਾ ਨਾਮ ਉੱਚਾ ਕੀਤਾ, ਜਿਨ੍ਹਾਂ ਤੋਂ ਸੇਧ ਲੈ ਕੇ ਤੁਸੀਂ ਮਿਹਨਤ ਕਰਦੇ ਰਹੇ ਹੋ। ਤੁਸੀਂ ਉਹ ਔਰਤਾਂ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਹੋਈਆਂ ਨੇ, ਕੋਈ ਐਕਸਰਸਾਈਜ਼ ਨਹੀਂ ਕਰਦੀਆਂ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਹਰੇਕ ਲੇਡੀ ਨੂੰ ਇਹੀ ਕਹਿਣਾ ਚਾਹੂੰਗੀ ਕਿ ਦੇਖੋ, ਸਭ ਤੋਂ ਪਹਿਲਾਂ ਤੁਹਾਡੀ ਫਿਟਨੈਸ ਬਹੁਤ ਜ਼ਰੂਰੀ ਹੈ। ਮੈਟਰ ਨਹੀਂ ਕਰਦਾ ਤੁਹਾਡੀ ਉਮਰ ਕੀ ਆ ਜਾਂ ਹੁਣ ਜੀ ਟਾਈਮ ਨਹੀਂ ਰਿਹਾ, ਹੁਣ ਉਹ ਗੱਲਾਂ ਨਹੀਂ ਰਹੀਆਂ। ਦੇਖੋ ਜੀ, ਇੱਦਾਂ ਦਾ ਕੁਛ ਨਹੀਂ ਆ। ਅਸੀਂ ਆਪਣੇ ਖਾਣ ਪੀਣ ਨਾਲ ਵੀ ਸਹੀ ਬਣ ਸਕਦੇ ਹਾਂ, ਪਰ ਫਿਰ ਵੀ ਸਰੀਰ ਨੂੰ ਹਿਲਾਉਣਾ ਹੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ। ਜ਼ਰੂਰੀ ਨਹੀਂ ਹੁੰਦਾ ਕਿ ਉਹਦੇ ਲਈ ਤੁਹਾਨੂੰ ਇੱਕ ਸਪੈਸੀਫਿਕ ਜਗ੍ਹਾ ਹੀ ਚਾਹੀਦੀ ਆ, ਤੁਸੀਂ ਉੱਥੇ ਪੈਸੇ ਦੇਣੇ ਆ। ਬਟ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਅੱਜ ਕੱਲ੍ਹ ਤਾਂ ਔਨਲਾਈਨ ਦਾ ਜ਼ਮਾਨਾ, ਤੁਸੀਂ ਘਰ ਬੈਠੇ ਬੈਠੇ ਤੁਹਾਨੂੰ ਸਭ ਕੁਝ ਮਿਲ ਸਕਦਾ। ਤਾਂ ਤੁਹਾਨੂੰ YouTube ਹੈਗੇ ਆ, ਤੁਸੀਂ ਉਹਨਾਂ ਤੋਂ ਗੋ ਥਰੂ ਕਰ ਸਕਦੇ। ਅਦਰਵਾਈਜ਼ YouTube ਤੋਂ ਛੱਡ ਤੁਹਾਨੂੰ ਹੋਰ ਵੀ ਬਹੁਤ ਆਪਸ਼ਨਸ ਮਿਲ ਸਕਦੇ ਆ, ਤੁਹਾਨੂੰ ਕੁਛ ਟ੍ਰੇਨਿੰਗਸ ਵੀ ਮਿਲ ਸਕਦੀਆਂ ਆ, ਵਰਨਾ ਤੁਸੀਂ ਆਪ ਵੀ ਸਟੱਡੀ ਕਰ ਸਕਦੇ ਆ। ਤੁਸੀਂ ਮੇਨ ਦੇਖੋ ਆਪਣੇ ਆਪ ਨੂੰ, ਪਹਿਲੇ ਆਪਣੇ ਆਪ ਨੂੰ ਦੇਖੋ ਕੀ ਤੁਹਾਨੂੰ ਆਪਣੇ ਆਪ 'ਚ ਲੱਗ ਰਿਹਾ ਕਿ ਮੈਂ ਸਹੀ ਹਾਂ। ਲੋਕਾਂ ਦੇ ਨਜ਼ਰੀਏ ਨਾਲ ਨਾ ਦੇਖੋ, ਖੁਦ ਨੂੰ ਜਾਣੋ, ਪਹਿਚਾਨੋ। ਜੇ ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਆਪ ਨਾਲ ਖੁਸ਼ ਆ, ਫਿਰ ਠੀਕ ਆ। ਪਰ ਜੇਕਰ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਅੱਜ ਇੱਦਾਂ ਕਰ ਰਹੀ ਹਾਂ, ਅੱਗੇ ਜਾ ਕੇ ਦਸ ਸਾਲਾਂ 'ਚ ਮੈਨੂੰ ਉਹ ਚੀਜ਼ ਕਿਤੇ ਨਾ ਕਿਤੇ ਰਿਵਰਟ ਬੈਕ ਹੋ ਜਾਣੀ ਆ ਔਰ ਮੇਰਾ ਬਹੁਤ ਬੱਤਰ ਹਾਲ ਹੋ ਸਕਦਾ। ਸੋ ਮੈਂ ਤੁਹਾਨੂੰ ਸਭ ਲੇਡੀਜ਼ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਦੇਖੋ, ਮੈਂ ਵੀ ਮੈਡੀਕਲ ਕੰਡੀਸ਼ਨ ਤੋਂ ਨਿਕਲਦੀ ਹਾਂ, ਬਟ ਸਟਿਲ ਆਪਣੇ ਆਪ ਨੂੰ ਸਹੀ ਮੁਕਾਮ 'ਚ ਪਹੁੰਚਾਉਣਾ, ਉਹਦੇ ਲਈ ਬਹੁਤ ਮਿਹਨਤ ਵੀ ਕਰਨੀ ਪੈਂਦੀ ਹੈ। ਇਹ ਸਾਰੀ ਚੀਜ਼ਾਂ ਰਾਤੋਂ ਰਾਤ ਤਾਂ ਹੋਣ ਤੋਂ ਰਹੀਆਂ, ਮਿਹਨਤ ਕਰਨੀ ਹੀ ਪਵੇਗੀ। ਪਲੀਜ਼ ਆਪਣੇ ਆਪ ਨੂੰ ਫਿਟਨੈਸ ਵੱਲ ਲੈ ਕੇ ਆਇਓ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢਿਆ ਚੈਨਲ ਦੇ ਲਈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਤਿ ਸ਼੍ਰੀ ਅਕਾਲ ਜੀ।
Thank you sir.